Hello, hello, hello.
Parvinder ਨੂੰ ਲਵਾ ਦਈਏ। ਆਓ ਜੀ ਪਰਵਿੰਦਰ, ਅੱਛਾ, ਤੁਹਾਡਾ ਐਂਕਰ ਹੈ ਜੀ। ਇੱਕ ਵਾਰੀ ਤਾੜੀ ਮਾਰੋ, ਮੇਰਾ ਵੱਡਾ ਵੀਰ ਪਰਵਿੰਦਰ ਕਟਾਰੀਆ, ਜੋ ਸਟੇਜਾਂ ਦਾ ਬੇਤਾਜ ਬਾਦਸ਼ਾਹ, ਮੇਰੇ ਕਨੀ ਇਸ਼ਾਰਾ ਕਰਦਿਆ ਕਰੋ। ਲਓ ਜੀ, ਪਰਵਿੰਦਰ ਕਟਾਰੀਆ।
ਇੱਕ ਵਾਰੀ ਤਾੜੀਆਂ ਹੋਣੀਆਂ ਚਾਹੀਦੀਆਂ ਨੇ, ਜਿੰਨੀ ਵੀ ਸੰਗਤ ਇਸ ਦਰਬਾਰ ਦੇ ਵਿੱਚ ਨਜ਼ਾਰਾ ਲੈ ਰਹੀ ਹੈ, ਆਨੰਦ ਲੈ ਰਹੀ ਹੈ। ਬੋਲੀਏ ਸੱਚੇ ਦਰਬਾਰ ਕੀ। ਜਿਹੜੇ ਸੱਚੇ ਸੀ ਉਹ ਬੋਲ ਗਏ, ਬਾਕੀ ਸਾਰੇ ਉਹ ਵੀ ਸੱਚੇ ਨੇ। ਔਰ ਜਿਹੜੇ ਇਸ ਦਰਬਾਰ ਦੇ ਵਿੱਚ ਸੱਚੇ ਨੇ, ਉਹ ਸਾਰਿਆਂ ਨੇ ਬੋਲਣਾ ਹੈ। ਬੋਲੀਏ ਸੱਚੇ ਦਰਬਾਰ ਕੀ। ਕਿਆ ਬਾਤ ਹੈ ਸਾਡੇ ਫਕੀਰ ਸਾਈਂ। ਕਿ ਸਾਈਆਂ ਮੈਂ ਕਮਲੀ ਮੈਂ ਕੁਝ ਨਾ ਜਾਣਾ, ਕਿ ਸਾਈਆਂ ਮੈਂ ਕਮਲੀ ਮੈਂ ਕੁਝ ਨਾ ਜਾਣਾ, ਕਰਦੀ ਕੰਮ ਅਵੱਲੇ। ਅਕਲੋਂ ਸ਼ਕਲੋਂ ਨਾਥ ਸਮੀਣੀ ਤੇ ਮੇਰੇ ਗੁਣ ਨਹੀਂਓ ਕੁਝ ਪੱਲੇ। ਕਿ ਜਦ ਮਿਲ ਜਾਵੇ ਮੈਨੂੰ ਮੁਰਸ਼ਿਦ ਸੋਹਣਾ, ਫਿਰ ਹੋਜੇ ਬੱਲੇ ਬੱਲੇ, ਫਿਰ ਹੋਜੇ ਬੱਲੇ ਬੱਲੇ। ਆਪਾਂ ਸਾਰੀ ਸੰਗਤ ਇਸ ਦਰਬਾਰ ਦੇ ਵਿੱਚ ਬੱਲੇ ਬੱਲੇ ਕਰਵਾਉਣ ਲਈ ਆਏ ਹਾਂ, ਕਿਉਂਕਿ ਬਾਬਾ ਜੀ ਦਾ ਮੈਂਨੇ ਐਰਮਾ ਪਿੰਡ ਦੇ ਵਿੱਚ ਟਿੱਬੇ ਤੇ, ਬਾਬਾ ਜੀ ਤੁਹਾਡੀ ਨਜ਼ਰ ਕਰਮ ਹੋਈ ਉਸ ਦਰਬਾਰ ਦੇ ਵਿੱਚ। ਐਰਮਾ ਪਿੰਡ ਟਿੱਬੇ ਤੇ ਬਾਬਾ ਜੀ ਨੇ ਇੱਕ ਬਹੁਤ ਹੀ ਬੜੀ ਨਜ਼ਰ ਕਰਮ ਕੀਤੀ। ਕਹਿੰਦੇ ਨੇ ਦੁੱਧ ਵਾਲੇ ਨੂੰ ਦੁੱਧ ਦਿੱਤਾ, ਪੁੱਤ ਵਾਲੇ ਨੂੰ ਪੁੱਤ ਦਿੱਤਾ। ਔਰ ਪਵਿੱਤਰ ਗੁਰਬਾਣੀ ਦਾ ਸ਼ਬਦ ਹੈ ਕਿ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਔਰ ਜੋ ਇਸ ਦਰਬਾਰ ਦੇ ਵਿੱਚ ਆਸ ਮੁਰਾਦ ਲੈ ਕੇ ਆਏ ਨੇ, ਇੱਕ ਵਾਰੀ ਤਾੜੀਆਂ ਹੋਣੀਆਂ ਚਾਹੀਦੀਆਂ ਨੇ। ਬੋਲੀਏ ਸੱਚੇ ਦਰਬਾਰ ਕੀ। ਬੋਲੀਏ ਸੱਚੇ ਦਰਬਾਰ।
ਔਰ ਸਾਡੇ ਵਿਚਕਾਰ ਸਾਡੇ SHO, ਸਾਡੇ ਬੋਹਾ ਥਾਣੇ ਤੋਂ ਜਿੰਨੇ ਵੀ ਪੰਜਾਬ ਪੁਲਿਸ ਪਹੁੰਚੀ ਹੈ, ASI ਸਾਹਿਬ, ਸੋ ਤੁਹਾਨੂੰ ਮੋਸਟ welcome ਇੱਥੇ ਪਹੁੰਚੇ ਤੇ ਜੀ ਆਇਆਂ ਨੂੰ ਬਾਬਾ। ਔਰ ਸਾਡੇ ਗਗਨ ਸ਼ਾਹ ਜੀ ਵੱਲੋਂ ਤੁਹਾਨੂੰ ਮੁਬਾਰਕਾਂ। ਜੋ ਚਾਹ ਪਾਣੀ ਪੀ ਕੇ ਜਾਓ ਜੀ, ਆ ਜਾਓ, ਹਾਜ਼ਰੀ ਲਵਾ ਦਿਓ। ਲਓ, ਉਹੀ ਕਟਾਰੀਆ ਸਾਹਿਬ।
ਭਾਜੀ, ਇੰਨੇ ਜੋਗੇ ਹੈ ਨਹੀਂ ਜਿੰਨਾ ਤੁਸੀਂ ਸਾਡੀ ਧਾਕੜ ਐਂਟਰੀ ਲਾ ਦਿੰਦੇ ਹੋ। ਇੱਕ ਵਾਰੀ ਤਾੜੀਆਂ ਹੋਣੀਆਂ ਚਾਹੀਦੀਆਂ ਨੇ, ਬਹੁਤ ਹੀ ਪਿਆਰਾ ਕੰਮ ਕਰ ਰਹੇ ਨੇ, ਕਿਉਂਕਿ ਅਸੀਂ ਇਸ ਦਰਬਾਰ ਦੇ ਵਿੱਚ, ਮੈਂ ਨਹੀਂ ਸੋਚਿਆ ਸੀ ਕਿ ਇੱਕ ਤੁਹਾਡਾ ਰੂਪ ਬਣ ਕੇ ਆਈ ਸੀ, ਸੰਗਤ ਦਾ ਰੂਪ ਬਣ ਕੇ ਆਈ ਸੀ ਬਾਬਾ ਜੀ। ਸੋਚਿਆ ਸੀ ਬਹੁਤ ਲੜੀਵਾਰ ਲੜੀ ਕੰਮ ਕਰ ਰਹੇ ਹਾਂ। ਔਰ ਇੱਕ ਵਾਰੀ ਤਾੜੀਆਂ ਹੋਣੀਆਂ ਚਾਹੀਦੀਆਂ ਨੇ। ਗੱਗੂ ਡੀਜੇ ਲਾਈਵ, ਰਤੀਆ ਏਰੀਆ ਦੀ ਸ਼ਾਨ ਔਰ ਨੌਜਵਾਨਾਂ ਦੀ ਦਿਲ ਦੀ ਧੜਕਣ, ਬਹੁਤ ਹੀ ਫੇਮਸ ਚਿਹਰਾ ਗੱਗੂ ਡੀਜੇ ਲਾਈਵ, ਬਹੁਤ ਹੀ ਪਿਆਰਾ ਸਾਊਂਡ। ਔਰ ਸਾਡੇ ਬਿੱਟੂ ਵਿੰਜਾ ਜੀ ਜੋ ਹਮੇਸ਼ਾ ਹੀ, ਅੱਜ ਬਾਬਾ ਜੀ ਕਲਾਕਾਰਾਂ ਦੇ ਨਾਲ ਐਂਕਰ ਵੀ ਬਹੁਤ ਆਏ ਹੋਏ ਨੇ, ਬੜੇ ਐਂਕਰ ਆਏ ਹੋਏ ਨੇ। ਸੋ ਮੈਂ ਗੁਜ਼ਾਰਿਸ਼ ਕਰਦਾ ਹੁਸਨ ਮਾਨਕ ਜੀ ਦੇ ਨਾਲ ਜੋ ਕੰਮ ਕਰਦੇ ਨੇ ਸਾਡੇ ਬੜੇ ਪਿਆਰੇ ਵੀਰ ਦੀਪੀ ਮਾਨਕ ਜੀ, ਕਿ ਪੰਛੀ ਉਹ ਆਕਾਸ਼ ਵਿੱਚ ਉੱਡ ਸਕਦਾ, ਕਿ ਪੰਛੀ ਉਹ ਆਕਾਸ਼ ਵਿੱਚ ਉੱਡ ਸਕਦਾ ਜਿਸ ਦੇ ਪਰਾਂ ਦੇ ਵਿੱਚ ਪਰਵਾਜ਼ ਹੋਵੇ। ਹਸਤੀ ਮਸਤੀ ਹੈ ਉਹ ਸੰਭਾਲ ਸਕਦਾ ਜਿਸ ਨੂੰ ਆਉਂਦਾ ਹਕੀਕਤ ਦਾ ਰਾਜ਼ ਹੋਵੇ। ਤੇ ਉਸ ਤੋਂ ਵੱਡਾ ਹੈ ਕੌਣ ਨਿਆਜ਼ ਵਾਲਾ, ਜਿਹਨੂੰ ਮਿਲੀ ਬੁਰਿਆਂ ਤੋਂ ਨਿਆਜ਼ ਹੋਵੇ। ਔਰ ਰੱਖਦਾ ਕੀਲ ਸਰੋਤਿਆਂ ਨੂੰ, ਤੇ ਜਿਸ ਦੀ ਕੁਲਦੀਪ ਮਾਨਕ ਜੀ, ਹੁਸਨ ਮਾਨਕ ਜੀ ਫੇਮਸ ਆਵਾਜ਼ ਹੋਵੇ। ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਸੁਰਾਂ ਦਾ ਸਿਰਨਾਮਾ, ਸਰਗਮ ਦੇ ਇੱਕ ਸੁਰ, ਜਨਾਬ ਦੀਪੀ ਮਾਨਕ। ਕਿਆ ਬਾਤ ਹੈ।
ਸੋ ਬਹੁਤ ਬੜੇ ਫੇਮਸ ਔਰ ਸਾਡੇ ਬੜੇ ਪਿਆਰੇ ਵੀਰ ਅਮਰ ਗੱਟੂ ਭਾਜੀ। ਵਾਹ ਜੀ ਵਾਹ! ਇੱਕ ਵਾਰੀ ਸਾਡੇ ਵੀਰ ਬੱਬੂ ਪ੍ਰਧਾਨ ਜੀ, ਇਹਨਾਂ ਲਈ ਵੀ ਤਾੜੀਆਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਬਹੁਤ ਹੀ ਫੇਮਸ ਚਿਹਰਾ ਰਤੀਏ ਦਾ। ਬੜਾ ਪਿਆਰਾ ਵੀਰ ਹੈ, ਸਮਾਜ ਸੇਵੀ ਔਰ ਬਹੁਤ ਹੀ ਅੱਛੇ ਢੰਗ ਦੇ ਨਾਲ ਕੰਮ ਕਰਦਾ ਹੈ। ਔਰ ਸਾਡੇ ਉਸਤਾਦ ਕਾਲਾ ਪੰਮਾ ਜੀ, ਅਸੀਂ ਇਹਨਾਂ ਨੂੰ ਵੱਖੋ ਵੱਖ ਚੈਨਲਸ ਤੇ ਦੇਖਦੇ ਹਾਂ, ਵੱਖੋ ਵੱਖ ਇੰਟਰਵਿਊਜ਼ ਤੇ ਦੇਖਦੇ ਹਾਂ ਔਰ ਸਾਡੇ ਰੋਮ ਰੋਮ ਖੜੇ ਹੋ ਜਾਂਦੇ ਨੇ। ਸੋ ਆਓ ਸਾਡੇ ਬੜੇ ਪਿਆਰੇ ਦੀਪੀ ਮਾਨਕ ਜੀ।
Thank you. ਬੋਲੀਏ ਸੱਚੇ ਦਰਬਾਰ ਕੀ। ਹੋਰ ਵੀ ਰਿਉਂਦ ਵਾਲਿਓ, ਠੀਕ ਠਾਕ ਹੋ? ਪਤਾ ਲੱਗੇ ਵੀ ਰਿਉਂਦ ਦੇ ਵਿੱਚ ਅੱਜ ਦੀਵਾਨ ਮਾਤਾ ਦਾ ਜਾਗਰਣ ਰਚਿਆ ਹੋਇਆ ਹੈ। ਖੁੱਲ੍ਹ ਕੇ ਜੈਕਾਰਾ ਲਾਉਣਾ ਸਾਰਿਆਂ ਨੇ। ਬੋਲੇ ਸੱਚੇ ਦਰਬਾਰ ਕੀ, ਬੋਲੇ ਸੱਚੇ ਦਰਬਾਰ ਕੀ। ਮੇਰੇ ਉਸਤਾਦ ਦੇ ਪਿੰਡ ਤੱਕ ਆਵਾਜ਼ ਜਾਣੀ ਚਾਹੀਦੀ ਹੈ, ਲੁਧਿਆਣਾ ਸ਼ਹਿਰ ਤੱਕ। ਬੋਲੇ ਸੱਚੇ ਦਰਬਾਰ ਕੀ, ਬੋਲੇ ਸੱਚੇ ਦਰਬਾਰ ਕੀ। ਸਾਡੇ ਬਾਬਾ ਜੀ ਗਗਨ ਸ਼ਾਹ ਗੱਦੀ ਨਸ਼ੀਨ, ਉਹਨਾਂ ਦੇ ਗੁਰੂ ਜੀ ਬੈਠੇ ਆ, ਉਹਨਾਂ ਦੇ ਚਰਨਾਂ ਦੇ ਵਿੱਚ ਪ੍ਰਣਾਮ। ਸਾਡਾ ਬੇਟਾ ਵੀਰ ਕਾਲਾ ਪੰਮੇ ਵਾਲਾ, ਕਹਿ ਦੋ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਹੁਣ ਆਪਣੇ ਆਪਣੇ ਮਾਤ ਪਿਤਾ ਦੇ ਨਾਮ ਤੇ ਤਾੜੀ ਮਾਰ ਦੋ। ਕਹਿੰਦਾ ਗੁਰੂਦੇਵ ਮਾਤਾ, ਗੁਰੂਦੇਵ ਪਿਤਾ, ਜਿਨ੍ਹਾਂ ਨੇ ਜਨਮ ਦਿੱਤਾ ਹੈ, ਉਹਨਾਂ ਤੋਂ ਵੱਡਾ ਤਾਂ ਕੋਈ ਹੈ ਨਹੀਂ। ਲਓ ਜੀ, ਐਡਾ ਵੱਡਾ ਫਨਕਾਰ ਤਾਂ ਮੈਂ ਹੈ ਨਹੀਂ, ਮੇਰੇ ਉਸਤਾਦ ਜੀ ਦੇ ਨਾਮ ਤੇ ਤਾੜੀ ਲਾ ਦਿਓ, ਸ਼੍ਰੀ ਕੁਲਦੀਪ ਮਾਨਕ ਸਾਹਿਬ, ਜਿਨ੍ਹਾਂ ਨੂੰ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਪਿਆਰ ਕਰਦੇ ਨੇ।
ਜੀਓ।
ਹਾਂ। ਅੱਜ ਨੈਣਾਂ ਨਾ ਪਿਲਾ ਦੇ, ਮੇਰੀ ਕਸਮ ਨਾ ਟੁੱਟੇ। ਅੱਜ ਨੈਣਾਂ ਨਾ ਟੁੱਟੇ। ਮੈਨੂੰ ਮਦਹੋਸ਼ ਬਣਾ ਦੇ, ਮੇਰੀ ਕਸਮ ਨਾ ਟੁੱਟੇ। ਮੈਂ ਕਸਮ ਹਾਂ ਪਾਈ ਕਿ ਮੈਂ ਹੱਥ ਨਹੀਂ ਲਾਉਣਾ, ਮੈਂ ਹੱਥ ਨਹੀਂ ਲਾਉਣਾ। ਹੋ ਮੇਰੇ ਬੁੱਲ੍ਹਾਂ ਨੂੰ ਚੁਹਾ ਦੇ, ਮੇਰੀ ਕਸਮ ਨਾ ਟੁੱਟੇ।
ਹਾਂ, ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਬੈਠਾ ਰਹਿ। ਥੋੜੀ ਜੀ ਆਵਾਜ਼ ਨੂੰ ਬੇਸ ਦੇ ਦਿਓ। ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ। ਹੋ ਯਾਰਾ ਵੇ, ਯਾਰਾ ਵੇ, ਹੋ ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ। ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ। ਯਾਰਾ ਵੇ, ਯਾਰਾ ਵੇ, ਓ ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ, ਓ ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ। ਤਾੜੀ ਮਾਰ ਕੇ। कहते हैं नीम का पेड़ किसी चंदन से कम नहीं।
ਹੈਲੋ।
कहते हैं नीम का पेड़ किसी चंदन से कम नहीं। ਵਿੱਚ ਹੀ ਪੰਜਾਬੀ ਚੱਲੂਗੀ, ਮਿਕਸ ਕਰਕੇ ਬੋਲੂੰਗਾ। कहते हैं नीम का पेड़ किसी चंदन से कम नहीं, ਇਹ ਸੋਡਾ ਪਿੰਡ ਰਿਉਂਦ ਕਿਸੇ ਲੰਦਨ ਤੋਂ ਕਮ ਨਹੀਂ। ਜਿਹੜਾ ਤਾੜੀ ਨਹੀਂ ਮਾਰਦਾ ਉਹਦੇ ਹੱਥਾਂ ਵਿੱਚ ਦਮ ਨਹੀਂ। ਖਿੱਚ ਕੇ ਮਾਰ ਕੇ।
ਜੀਓ।
ਜਿੱਦ ਨਿਕਲ ਜਾਏ ਜਦੋਂ ਮਿਲਦਾ ਨਹੀਂ ਹੁੰਦਾ, ਇੱਕ ਝਲਕ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ।
ਜਿੰਦ ਨਿਕਲ ਜਾਏ ਬਾਬਾ ਜੀ, ਸਾਡੀ ਜਿੰਦ ਨਿਕਲ ਜਾਂਦੀ ਹੈ। ਕਹਿੰਦੇ ਜਿੰਦ ਨਿਕਲ ਜੇ ਜਦੋਂ ਨਜ਼ਾਰਾ ਨਹੀਂ ਹੁੰਦਾ, ਇੱਕ ਝਲਕ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ। ਨਹੀਂ। ਤੁਹਾਡੇ ਦੀਦਾਰ, ਤੁਹਾਡਾ ਪਿਆਰ। ਬਾਬਾ ਜੀ ਗਗਨ ਸ਼ਾਹ ਸਾਡੇ ਮਿੱਤਰ ਵੀ ਨੇ। ਬਾਬਾ ਜੀ ਅਸੀਂ ਇਕੱਠੇ ਖੇਡੇ ਆ, ਉਹਨਾਂ ਦੇ ਨਾਮ ਤੇ ਤਾੜੀ ਲਾ ਦਿਓ, ਬਾਬਾ ਗਗਨ ਸ਼ਾਹ ਜੀ ਦੇ ਨਾਮ ਤੇ। ਜਿੰਦ ਨਿਕਲ ਜਾਏ ਜਦੋਂ ਨਜ਼ਾਰਾ ਨਹੀਂ ਹੁੰਦਾ, ਇੱਕ ਝਲਕ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ।
ਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਇੱਕ ਧੜਕ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ।
ਘੁੰਡ ਜ਼ੁਲਫ ਦਾ ਲਾ ਕੇ ਮੁੱਖ ਤੋਂ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ। ਯਾਰਾ ਵੇ, ਯਾਰਾ ਵੇ, ਓ ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ, ਓ ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ। ਤੂੰ ਕੀ ਜਾਣੇ ਈਦ ਮਹਿਰਬਾਨ ਹੋ ਜਾਵੇ, ਅੱਲਾ ਦੀ ਸੌਂਹ ਈਦ ਮਹਿਰਬਾਨ ਹੋ ਜਾਵੇ।
ਅੱਲਾ ਦੀ ਸੌਂਹ ਈਦ ਮਹਿਰਬਾਨ ਹੋ ਜਾਵੇ, ਅੱਲਾ ਦੀ ਸੌਂਹ ਈਦ ਮਹਿਰਬਾਨ ਹੋ ਜਾਵੇ।
ਤੂੰ ਕੀ ਜਾਣੇ ਈਦ ਮਹਿਰਬਾਨ ਹੋ ਜਾਵੇ,
ਅੱਲਾ ਦੀ ਸੌਂਹ ਈਦ ਮਹਿਰਬਾਨ ਹੋ ਜਾਵੇ, ਮਹਿਰਬਾਨ ਹੋ ਜਾਵੇ।
ਅੰਜਲੀ ਬੁੱਲੀਆਂ ਲੈਣ ਕਹਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ। ਯਾਰਾ
ਬੋਲੀਏ ਸਾਚੇ ਦਰਬਾਰ ਕੀ।